ਭਾਬੀ, ਪਾਣੀ ਦੇ ਦੇ।
ਪਾਣੀ ਚਾਹੀਦਾ? ਆਏਂ ਕਰ, ਮਾਰ ਆਵਾਜ਼ ਨਾ ਉਹਦੀ ਚਾਚੀ ਨੂੰ, ਉਹ ਪਿਲਾ ਕੇ ਜਾਊਗੀ ਤੈਨੂੰ ਪਾਣੀ।
ਭਾਬੀ, ਆ ਬੋਲ ਦੇ ਨਾ, ਕੀ ਚਾਹੁੰਦੀ ਆ ਭਾਬੀ?
ਪਾਣੀ ਚਾਹੀਦਾ ਤੈਨੂੰ? ਲੈ ਪੀ ਪਾਣੀ, ਪੀ ਪਾਣੀ। ਲੈ ਆ ਸੁੱਤੀ ਪਈ ਆ, ਇਹਦੇ ਨਾਲ ਕਰਦੀ ਆ ਗੱਲ। ਕੁੜੇ ਵੀਰਪਾਲ, ਵੀਰਪਾਲ।
ਨਾ ਭਾਬੀ।
ਕੁਛ ਦੁਖਦਾ ਪੁੱਤ ਤੇਰਾ?
ਨਾ ਭਾਬੀ, ਦੁਖਦਾ ਤਾਂ ਕੁਛ ਨਹੀਂ, ਮੈਂ ਤਾਂ ਉਹੀ ਪੈ ਗਈ, ਮੈਨੂੰ ਨਾ ਨੀਂਦ ਆ ਗਈ ਪਈ ਪਈ।
ਅੱਛਾ, ਕਿਵੇਂ ਠੀਕ ਆ ਹੁਣ?
ਹਾਂ ਭਾਬੀ, ਠੀਕ ਆ।
ਤੇ ਪੁੱਤ ਮੈਂ ਤੇਰੇ ਨਾਲ ਆਏਂ ਗੱਲ ਕਰਦੀ ਸੀ, ਦੇਖ ਮੇਰੀ ਗੱਲ ਸੁਣ, ਦੇਖਣ ਨੂੰ ਤਾਂ ਤੇਰੀ ਭਰਜਾਈ ਐਂ ਲੱਗਦਾ ਵੀ ਬਾਹਲੇ ਗੁੱਸੇਖੋਰ ਆ। ਪੁੱਤ ਮੈਂ ਗੁੱਸੇਖੋਰ ਨਹੀਂ ਹੈਗੀ, ਹੈਂ ਤੈਨੂੰ ਨਹੀਂ ਪਤਾ ਪਹਿਲਾਂ ਜਿਵੇਂ ਤੇਰੀ ਮਾਂ ਨੂੰ, ਹੈਂ ਮਾਂ ਨੇ ਤੇਰੀ ਨੇ ਤੈਨੂੰ ਪਾਲਿਆ, ਉਦੋਂ ਬਾਅਦ 'ਚ ਉਸ ਤੋਂ ਬਾਅਦ ਤਾਂ ਮੈਂ ਤੇ ਤੇਰਾ ਭਰਾ ਰਹਿ ਗਏ ਸੀਗੇ, ਹੈਂ ਕੰਮਕਾਰ ਸੌ ਸਾਰਾ ਕੁਛ ਜ਼ਿੰਮੇਵਾਰੀ ਮੇਰੇ ਸਿਰ ਤੇ ਆ ਗਈ ਸੀ। ਬਿਮਾਰੀਆਂ ਠਮਾਰੀਆਂ, ਸਾਰਾ ਦਿਨ ਬਿਮਾਰ ਰਹਿੰਦੀ ਹਾਂ, ਕਿਤੇ ਨਾ ਕਿਤੇ ਨਾ ਗੁੱਸੇ ਦੇ ਵਿੱਚ ਚਿੜਪਣਾ ਆ ਜਾਂਦਾ।
ਚਲ ਕੋਈ ਨਹੀਂ ਭਾਬੀ, ਤੇਰਾ ਕੀ ਕਸੂਰ ਹੈ ਇਹਦੇ 'ਚ, ਮੇਰੀ ਗਲਤੀ ਹੈ, ਮੈਨੂੰ ਵੀ ਬਸ ਗੁੱਸਾ ਆ ਗਿਆ ਸੀ ਤੇਰੀ ਗੱਲ ਦਾ। ਚੱਲ ਕੋਈ ਨਹੀਂ।
ਗੁੱਸਾ ਤਾਂ ਆ ਗਿਆ ਸੀ ਧੀਏ, ਆਏਂ ਘਰ ਛੱਡ ਕੇ ਨਹੀਂ ਜਾਈਦਾ ਹੁੰਦਾ, ਹੈਂ ਤੈਨੂੰ ਪਤਾ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ? ਜੇ ਰੱਬ ਨਾ ਕਰੇ ਤੈਨੂੰ ਕੋਈ ਉਨੀ ਨਿੱਕੀ ਹੋ ਜਾਂਦੀ, ਤੇਰੇ ਵੀਰੇ ਨੂੰ ਫੋਨ ਕਰਕੇ ਕੋਈ ਦੱਸ ਦਿੰਦਾ, ਫੇਰ ਤੇਰੇ ਦਾ ਭਰਾ ਦਾ ਤੇ ਭਰਜਾਈ ਦਾ ਫਰਕ ਪੈ ਗਿਆ ਸੀ, ਆਪਣਾ ਤਾਂ ਘਰ ਉੱਜੜ ਗਿਆ ਸੀ। ਨਾਲੇ ਕਿਸੇ ਦਾ ਕੁਛ ਨਹੀਂ ਜਾਣਾ ਹੈਗਾ, ਲੋਕਾਂ ਦਾ ਕੰਮ ਤਾਂ ਤੈਨੂੰ ਪਤਾ ਹੀ ਆ।
ਨਹੀਂ ਭਾਬੀ, ਨਾਲੇ ਮੈਨੂੰ ਕਿਸੇ ਨੇ ਨਹੀਂ ਕੁਛ ਕਿਹਾ ਸੀਗਾ ਵੀ ਜਾਂ ਤੂੰ ਜਾ ਜਾਂ ਕੁਛ, ਉਹ ਤਾਂ ਬਸ ਮੇਰੇ ਆਪਦੇ ਦਿਮਾਗ 'ਚ ਗੱਲ ਆ ਗਈ ਸੀ।
ਮੈਨੂੰ ਪਤਾ ਤੂੰ ਥੋੜੀ ਜਿਹੀ ਅਪਸੈਟ ਰਹਿੰਦੀ ਆ। ਤੇਰੇ ਸੱਸ ਸਹੁਰਾ ਤਾਂ ਚੰਗਾ, ਉਹ ਤਾਂ ਨਹੀਂ ਤੈਨੂੰ ਕੁਛ ਕਹਿੰਦੇ, ਵਧੀਆ ਪੜ੍ਹਾ ਤਾ, ਤੇਰੇ ਭਰਾ ਨੇ ਵਿਆਹ ਕਰਤਾ, ਹੋਰ ਕੀ ਹੁੰਦਾ, ਇਹੀ ਕੁਛ ਹੁੰਦਾ। ਜਦੋਂ ਤੈਨੂੰ ਤੇਰਾ ਵਿਆਹ ਕੀਤਾ ਸੀ ਨਾ, ਕਿੰਨਾ ਕੁ ਅਸਮਾਨ ਦਿੱਤਾ ਸੀ, ਹੈਂ ਤੈਨੂੰ ਪਤਾ ਤੇਰੇ ਭਰਾ ਦੇ ਉੱਤੇ ਸਿਰ ਕਰ ਕਰਜ਼ੇ ਦੀ ਪੰਡ ਚੜ੍ਹ ਗਈ।
ਚੰਗੇ ਮਾੜੇ ਦਾ ਤਾਂ ਭਾਬੀ ਉਹਨੂੰ ਹੀ ਪਤਾ ਹੁੰਦਾ ਜਿਹੜਾ ਬੰਦਾ ਰਹਿੰਦਾ ਹੁੰਦਾ।
ਚੱਲ ਤੂੰ ਬਾਹਲੀਆਂ ਗੱਲਾਂ ਛੱਡ, ਤੂੰ ਮੈਨੂੰ ਐਂ ਦੱਸ, ਮੈਂ ਤੈਨੂੰ ਆਪਦੀ ਨਾ ਧੀਆਂ ਵਾਂਗੂ ਰੱਖੂੰ ਜੇ ਤੂੰ ਮੇਰਾ ਇੱਕ ਕੰਮ ਕਰ ਦੇ।
ਕੰਮ ਭਾਬੀ?
ਹਾਂ।
ਕੀ ਕੰਮ ਆ ਭਾਬੀ?
ਵੈਸੇ ਤਾਂ ਮੈਨੂੰ ਲੱਗਦਾ ਨਹੀਂ ਵੀ ਤੂੰ ਮੇਰਾ ਕੰਮ ਕਰੇਂਗੀ, ਪਰ ਜੇ ਤੂੰ ਚਾਹੁੰਦੀ ਆ ਕਰ ਵੀ ਸਕਦੀ ਆ।
ਭਾਬੀ, ਕੰਮ ਤਾਂ ਦੱਸ ਕੀ ਆ, ਜੇ ਕਰਨ ਵਾਲਾ ਹੋਇਆ ਤਾਂ ਮੈਂ ਕਰ ਦੂੰਗੀ।
ਓਹੋ, ਕੰਮ ਵੀ ਕੋਈ ਬਾਹਲਾ ਵੱਡਾ ਨਹੀਂ, ਇੱਕ ਵਾਰ ਨਾ ਜਿਵੇਂ ਮਰਜ਼ੀ ਕਰਕੇ ਤੂੰ ਚਾਚੀ ਨੂੰ ਨਾ ਆਪਣੇ ਘਰੇ ਲਿਆ, ਉਦੋਂ ਬਾਅਦ 'ਚ ਮੈਂ ਜਾਣਾ, ਮੇਰਾ ਕੰਮ ਜਾਣੇ।
ਚਾਚੀ ਨੂੰ?
ਹਾਂ।
ਕਿਉਂ ਭਾਬੀ, ਚਾਚੀ ਤੋਂ ਕੀ ਕਰਾਉਣਾ?
ਇਹ ਕਰਾਉਣਾ ਤਾਂ ਕੁਛ ਨਹੀਂ, ਫਿਰ ਵੀ ਤੈਨੂੰ ਪਤਾ ਆਸ ਗੁਆਂਢ ਆ, ਸਰੀਕਾ ਕਬੀਲਾ। ਉਦਣ ਬਸ ਨਾ ਤੈਨੂੰ ਪਤਾ ਜਦੋਂ ਤੂੰ ਕੱਲ ਸਾਨੂੰ ਛੱਡ ਕੇ ਗਈ ਆ, ਇੱਥੇ ਮਿੰਟ ਕੱਟ ਲਾ ਇੱਥੇ ਆ।
ਸ਼ਾਮ ਨੂੰ ਛੱਡ ਕੇ ਗਈ।
ਹਾਂ।
ਅੱਜ ਜਦੋਂ
ਐਕਸ਼ਨ।
ਜਦੋਂ ਨਾ ਤੈਨੂੰ ਸ਼ਾਮ ਨੂੰ ਛੱਡ ਕੇ ਗਈ ਆ, ਮੈਥੋਂ ਵੀ ਵੱਧ ਘੱਟ ਬੋਲਿਆ ਗਿਆ, ਮੈਨੂੰ ਵੀ ਗੁੱਸਾ ਸੀ। ਇੱਕ ਤਾਂ ਗੁੱਸਾ ਪਹਿਲਾਂ ਤੇਰੇ ਤੇ ਸੀ, ਹੈਂ, ਦੂਜਾ ਗੁੱਸਾ ਉਹਦੇ ਤੇ ਸੀ। ਉਹ ਦੇਖੋ, ਉਹ ਵੀ ਨਹੀਂ ਘੱਟ ਸੀ ਭਾਈ, ਮੈਥੋਂ ਵੀ ਫਿਰ ਚਾਰ ਗੱਲਾਂ ਬੋਲੀਆਂ ਗਈਆਂ। ਹੁਣ ਉਹ ਤਾਂ ਮੈਨੂੰ ਆਏਂ ਕਹਿ ਗਈ, ਕਹਿੰਦੀ ਨਾ ਵੀ ਮੈਂ ਤੇਰੀਆਂ ਦੇਹਲੀਆਂ ਤੇ ਪੈਰ ਨਹੀਂ ਪਾਉਂਦੀ। ਮੈਨੂੰ ਪਤਾ ਜਿੱਦਣ ਵੀ ਵਾਲੀ ਆ, ਉਹਨੂੰ ਤਾਂ ਜਿਹੜੀ ਇੱਕ ਗੱਲ ਕਹਿਤੀ ਉਹ ਮੁੜ ਕੇ ਪੁਗਾਉਂਦੀ ਆ। ਤੂੰ ਐਂ ਕਰ, ਮੈਨੂੰ ਆਏਂ ਆ, ਚੱਲ ਤੇਰੇ ਕਹਿਣ ਤੇ ਬਹਾਨੇ ਨਾਲ ਆਜੂ, ਮੈਂ ਨਾ ਉਹਦੇ ਤੋਂ ਮਾਫੀ ਮੰਗ ਲੂੰਗੀ।
ਭਾਬੀ, ਤੂੰ ਉੱਥੇ ਜਾ ਕੇ ਮਾਫੀ ਮੰਗਿਆ ਨਾ ਫਿਰ।
ਨਾ ਨਾ, ਉੱਥੇ ਜਾ ਕੇ ਨਹੀਂ, ਇੱਥੇ ਤਾਂ ਆਏ ਆ, ਚੱਲ ਤੂੰ ਵੀ ਹੋਵੇਂਗੀ ਘਰੇ, ਹੈਂ, ਤੂੰ ਵੀ ਕਹਿ ਦੇਂਗੀ ਵੀ ਨਹੀਂ ਨਹੀਂ, ਮੇਰੀ ਭਰਜਾਈ ਇਹੀ ਜੀ ਨਹੀਂ। ਬਸ ਇੱਕ ਵਾਰ ਉਹਨੂੰ ਆਪਣੇ ਘਰੇ ਲਿਆ ਤੇ ਇੱਕ ਵਾਰ ਮੈਂ ਮਾੜਾ ਜਿਹਾ ਉਹਦੇ ਤੋਂ ਮਾਫੀ ਮੰਗ ਲਾਂ, ਉਦੋਂ ਬਾਅਦ ਚ ਬਸ।
ਅੱਛਾ ਭਾਬੀ, ਸੱਚੀ ਤੂੰ ਮਾਫੀ ਮੰਗਣਾ ਚਾਹੁੰਦੀ?
ਹਾਂ ਹਾਂ ਪੁੱਤ, ਸੱਚੀ ਮੈਂ ਉਹ ਤੋਂ ਮਾਫੀ ਮੰਗਣਾ ਚਾਹੁੰਦੀ ਆ। ਇੰਨਾ ਕੁ ਤਾਂ ਕੰਮ ਤੂੰ ਭਰਜਾਈ ਦਾ ਕਰ ਦੇਂਗੀ ਨਾ?
ਹਾਂ ਭਾਬੀ, ਕਰ ਦੂੰਗੀ। ਨਾਲੇ ਮੇਰੀ ਕਿਹੜਾ ਜ਼ਬਾਨ ਥੱਕਦੀ ਆ, ਮਾੜਾ ਜਿਹਾ ਸੱਦ ਕੇ ਲੈ ਕੇ ਆਉਣਾ, ਮੈਂ ਸੱਦ ਲਿਆਉਂਗੀ। ਸ਼ੁਕਰ ਆ ਭਾਬੀ ਤਾਂ ਬਦਲ ਗਈ। ਮੈਨੂੰ ਲੱਗਦਾ ਨਾ ਮੈਂ ਹੀ ਗਲਤ ਸੀ, ਐਵੇਂ ਹੀ ਭਾਬੀ ਨੂੰ ਗਲਤ ਸਮਝੀ ਗਈ ਹਾਂ। ਭਾਬੀ ਦਾ ਸੁਭਾਅ ਤਾਂ ਕਿੰਨਾ ਚੰਗਾ, ਵਿਚਾਰੀ ਮੈਨੂੰ ਭਾਲ ਭਾਲ ਕੇ ਥੱਕ ਗਈ। ਸ਼ੁਕਰ ਆ ਰੱਬਾ ਤੇਰਾ, ਭਾਬੀ ਤਾਂ ਬਦਲ ਗਈ। ਚੱਲ ਕੋਈ ਨਹੀਂ, ਮੈਂ ਵੀ ਹੁਣ ਗਲਤੀ ਦਾ ਕੋਈ ਮੌਕਾ ਨਹੀਂ ਦਿੰਦੀ ਭਾਬੀ ਨੂੰ। ਚੱਲ ਜੇ ਉਹਨੇ ਕਿਹਾ ਹੀ ਆ ਵੀ ਚਾਚੀ ਨੂੰ ਸੱਦ ਲਿਆ, ਸੱਦ ਲਿਆਉਂਗੀ। ਨਾਲੇ ਚਾਚੀ ਤਾਂ ਖੁਸ਼ ਹੋ ਕੇ ਆਊਗੀ, ਆਪ ਸੱਦਿਆ ਭਾਬੀ ਨੇ। ਮੈਂ ਸੱਦ ਕੇ ਲਿਆਉਣੀ ਆ। ਫੇਰ ਕਦੋਂ ਆਈ? ਲੈ ਚਾਚੀ ਤਾਂ ਸੁੱਤੀ ਪਈ ਆ। ਚਾਚੀ, ਚਾਚੀ।
ਕੁੜੇ ਵੀਰਪਾਲ, ਤੂੰ?
ਓਹੋ ਚਾਚੀ, ਕੀ ਹੋ ਗਿਆ? ਡਰ ਤਾਂ ਨਹੀਂ ਗਈ?
ਕੁਛ ਨਹੀਂ। ਨਾ ਨਾ, ਆ ਤੇਰੀ ਭਾਬੀ ਫੇਰ ਲੜੂਗੀ, ਮੈਂ ਤਾਂ ਉਹ ਤੋਂ ਪਹਿਲਾਂ ਹੀ ਮਸਾਂ ਖਹਿੜਾ ਛਡਾਇਆ ਜੋਗਣ ਤੋਂ।
ਓਹੋ ਚਾਚੀ, ਨਹੀਂ ਲੜਦੀ ਭਾਬੀ, ਕਿਉਂ ਟੈਨਸ਼ਨ ਲੈਣੀ ਹੈ? ਨਾਲੇ ਭਾਬੀ ਨੇ ਮੈਨੂੰ ਆਪ ਭੇਜਿਆ ਤੇਰੇ ਕੋਲੇ।
ਕੀ ਕਿਹਾ? ਸੁਣਿਆ ਨੀ, ਮੈਨੂੰ ਦੁਬਾਰੇ ਕਹੀਂ।
ਭਾਬੀ ਨੇ ਆਪ ਭੇਜਿਆ ਮੈਨੂੰ ਤੇਰੇ ਕੋਲੇ, ਕਹਿੰਦੀ ਚਾਚੀ ਨੂੰ ਸੱਦ ਕੇ ਲਿਆ।
ਨਾ ਆਪ ਭੇਜਿਆ, ਭਲਾ ਦੀ ਕਿਤੇ ਕੁੱਤੇ ਦੀ ਪੂਛ ਵੀ ਸਿੱਧੀ ਹੋਈ ਆ।
ਓਹੋ ਚਾਚੀ, ਮੈਨੂੰ ਲੱਗਦਾ ਤੇਰਾ ਬਲੱਡ ਹਜੇ ਵੀ ਹਜੇ ਵੀ ਵਧਿਆ ਪਿਆ। ਮੇਰੀ ਗੱਲ ਸੁਣ, ਉਹ ਕਹਿੰਦੀ ਮੈਂ ਮਾਫੀ ਮੰਗਣੀ ਆ ਚਾਚੀ ਤੋਂ, ਬਾਹਲਾ ਬੋਲ ਗਈ ਮੈਂ ਜਦੋਂ ਤੂੰ ਮੈਨੂੰ ਛੱਡਣ ਨਹੀਂ ਗਈ ਸੀ, ਭਾਬੀ ਤੈਨੂੰ ਕਿੰਨਾ ਬੋਲੀ।
ਅੱਛਾ,
ਉਹਨੇ ਕਿਹਾ ਗਾ ਮੈਨੂੰ। ਚਾਚੀ ਮਨਾ ਨਾ ਕਰੀ, ਹੁਣ ਆਇਆ ਚੱਲ ਗਏ ਸਾਡੇ ਘਰ।
ਜੇ ਉਹਨੇ ਮਾਫੀ ਮੰਗਣੀ ਹੈ ਨਾ ਤਾਂ ਮੇਰੇ ਘਰੇ ਵੀ ਆ ਸਕਦੀ ਸੀ, ਉਰੇ ਵੀ ਮਾਫੀ ਮੰਗ ਸਕਦੀ ਸੀ।
ਓਹੋ ਚਾਚੀ, ਮੈਂ ਤਾਂ ਸੋਚਿਆ ਤੈਨੂੰ ਖੁਸ਼ੀ ਹੋਊਗੀ ਵੀ ਉਹ ਬਦਲ ਗਈ। ਫੇਰ ਕੀ ਹੋ ਗਿਆ ਚਾਚੀ, ਤੂੰ ਆ ਜਾਣਾ।
ਨਾਲੇ ਭਾਈ ਗੱਲ ਸੁਣ ਲੈ, ਇੰਨੀ ਧੁੱਪ ਹੈ, ਮੈਥੋਂ ਤਾਂ ਨਹੀਂ ਜਾਇਆ ਜਾਂਦਾ।
ਚਾਚੀ, ਹੁਣ ਤੂੰ ਮੇਰੀ ਇੰਨੀ ਕੁ ਗੱਲ ਵੀ ਨਹੀਂ ਮੰਨੇਗੀ? ਹੁਣ ਤੂੰ ਮੈਨੂੰ ਸਾਰਾ ਦਿਨ ਧੀ ਧੀ ਕਹਿੰਦੀ ਰਹਿੰਦੀ। ਆ ਜਾ ਚਾਚੀ ਬਣ ਕੇ, ਐਂ ਕਿਉਂ ਕਰਦੀ ਆ?
ਵੀਰਪਾਲ, ਜੇ ਕੋਈ ਹੋਰ ਆਈ ਹੁੰਦੀ ਨਾ, ਜਮਾ ਨਹੀਂ ਆਉਂਦੀ ਸੀ। ਇੱਕ ਆ ਤੇਰੇ ਮੂੰਹ ਨੂੰ ਆਉਣਾ ਪੈਂਦਾ। ਤਾਂ ਪੁੱਤ ਪੁੱਛੇ ਨਾ, ਤੇਰੇ ਪਿੱਛੇ ਤਾਂ ਤੇਰੇ ਚਾਚੇ ਤੇ ਵੀ ਜੁੱਤੀਆਂ ਖਾ ਲਈਆਂ ਮੈਂ। ਨਹੀਂ ਕਿਤੇ ਉਹੀ ਨਹੀਂ ਬੋਲਿਆ ਸੀ ਮੈਨੂੰ ਉਹ।
ਅੱਛਾ ਚਾਚੀ, ਪਰ ਮੇਰੇ ਪਿੱਛੇ ਕਾਹਤੋਂ ਕੁੱਟਿਆ ਤੈਨੂੰ?
ਕੀ ਦੱਸਾਂ ਤੈਨੂੰ।
ਚੱਲ ਹੁਣ ਤੁਰ, ਕੀ ਕਹੂਗੀ?
ਹਾਏ ਚਾਚੀ, ਸੌਰੀ ਚਾਚੀ, ਇਹ ਸਾਰਾ ਕੁਛ ਨਾ ਮੇਰੀ ਵਜ੍ਹਾ ਨਾਲ ਹੀ ਹੋਇਆ ਗਾ, ਮੈਨੂੰ ਮਾਫ ਕਰ ਦੀ ਚਾਚੀ।
ਚੱਲ ਕੋਈ ਨਾ, ਚੱਲ ਤੇਰੇ ਪਿੱਛੇ ਤਾਂ ਹਜੇ ਪਤਾ ਨਹੀਂ ਕਿੰਨੀਆਂ ਕੁ ਲੱਤਾਂ ਖਾਣੀਆਂ ਪੈਣਗੀਆਂ। ਚੱਲ ਤੁਰ।
ਆਇਆ ਚਾਚੀ, ਚੱਲ ਕੋਈ ਨੀ।
ਕੀ ਕਹੂਗੀ? ਸਿਖਰ ਦੁਪਹਿਰੇ ਵੀ ਨਹੀਂ ਟਿਕਣ ਦਿੰਦੀ ਗੀ ਨਪੁੱਤੀ।
ਕੁਛ ਨੀ ਕਹਿੰਦੀ ਚਾਚੀ, ਤੂੰ ਲੜੀ ਨਾ ਚੰਗਾ, ਉਹ ਪਹਿਲਾਂ ਉਹਦੀਆਂ ਸੁਣ ਲਿਓ, ਤੈਨੂੰ ਪਿਆਰ ਨਾਲ ਹੀ ਬੁਲਾਇਆ ਗਾ ਉਹਨੇ।
ਮੈਂ ਤਾਂ ਉਸੇ ਦੀਆਂ ਸੁਣਦੀ ਆਈ ਅੱਜ ਤੱਕ, ਮੈਂ ਤਾਂ ਹਜੇ ਬੋਲੂ ਹੀ ਨਹੀਂ।
ਚਲੋ ਆਇਆ ਚਾਚੀ।
ਆ ਜਾ।
ਲੈ ਆ ਬੈਠੀ ਐ ਪ੍ਰਧਾਨ ਬਣੀ ਮੌਜ ਨਾਲ।
ਲੈ ਕੁੜੇ, ਮੇਰੀ ਬੀਬੀ ਨੰਦ ਆ ਗਈ ਹੈ। ਹੋਰ ਕਿਵੇਂ, ਠੀਕ ਆ ਬੀਬੀ?
ਹਾਂ ਠੀਕ ਐ, ਵਧੀਆ। ਤੂੰ ਦੱਸ।
ਅੱਛਾ, ਮੈਂ ਤਾਂ ਠੀਕ ਆ, ਤੇ ਮੈਂ ਫੋਨ ਕਰਨਾ ਹੀ ਸੀ ਅੱਜ ਤੇਰੇ ਕੋਲੇ।
ਕਾਹਦੇ ਵਾਸਤੇ?
ਮੈਂ ਕਿਹਾ ਕੁੜੇ ਤੇਰੀ ਭੂਆ ਦਾ ਪੁੱਛ ਲਈਏ, ਕਦੇ ਵਿਚਾਰੀ ਆਖੂਗੀ ਮੇਰਾ ਪੁੱਛੇ ਨੀ ਮੁੜ ਕੇ, ਖੈਰ ਨਾ ਸੁੱਖ।
ਹਾਂ, ਜਦੋਂ ਭੂਆ ਆ ਗਈ, ਹੁਣ ਤਾਂ ਯਾਦ ਆ ਗਈ ਭੂਆ, ਸਾਹਮਣੇ ਬੈਠੀ ਵੀ ਭੂਆ ਹੈਗੀ ਆ। ਊਂ ਸਾਡੇ ਯਾਦ ਨਹੀਂ ਹੈਗਾ ਵੀ ਕੋਈ ਸਾਡੀ ਕੁੜੀ ਆ, ਕੋਈ ਰਿਸ਼ਤੇਦਾਰੀ, ਅਸੀਂ ਵਰਤ ਗਏ ਉਹਦੇ ਨਾਲ।
ਮੇਰੇ ਤਾਂ ਯਾਦ ਹੀ ਐ, ਮੈਂ ਕਾਹਨੂੰ ਭੁੱਲੀ ਆ। ਕੀ ਕਰਾਂ ਹੁਣ, ਰੋਜ਼ ਆਥਣ ਤੜਕੇ ਆਈ ਸੀ। ਮੈਂ ਤਾਂ ਆਪ ਬਾਹਲੀ ਦੁਖੀ ਹੋਈ ਪਈ ਆ ਮੁੰਡਾ ਵਿਆਹ ਕੇ, ਕੀ ਕਰਾਂ।
ਨਾ ਖਾ ਲਾ ਫਿਰ, ਥਾਲ ਲੱਗੇ ਹੁਣ ਨੌ ਪੱਕੀਆਂ।
ਕੀ ਪਤਾ ਸੀ ਮੈਨੂੰ ਵੀ ਆਹ ਮੇਰੀ ਮਾੜੀ ਕਿਸਮਤ ਹੋ ਜੂ। ਮੈਂ ਤਾਂ ਆ ਸਾਰਾ ਵੀਹ ਦਿਨ ਨੀ ਹੋਏ ਵਿਆਹੀ ਨੂੰ ਤੇ ਉਹ ਬਾਗੀ ਉਹ ਤਾਂ।
ਇਹੋ ਜਿਹੀਆਂ ਜਾਂਦੀਆਂ ਹੀ ਹੁੰਦੀਆਂ, ਜਿਹੜਾ ਅਗਲਾ ਐਂ ਕਹਿ ਦਿੰਦਾ ਗੁੱਤੋਂ ਫੜ ਕੇ ਵੀ ਲੈ ਜਾਓ।
ਜਾ ਕੇ ਫੋਨ ਨਾ ਕੋਈ ਹੋਰ ਕੁਛ ਵੀ ਨੀ ਮੈਨੂੰ ਤਾਂ ਕਰਿਆ। ਹੁਣ ਦੱਸ ਮੈਂ ਕੀ ਕਰਾਂ, ਮੈਂ ਤਾਂ ਬਾਹਲੀ ਤਪੀ ਆ। ਤੂੰ ਵੀ ਨੀ ਪੁੱਛਿਆ, ਕੋਈ ਫੋਨ ਕਰਕੇ ਤਾਂ ਪੁੱਛ ਲੈਂਦੀ।
ਨਹੀਂ ਮੈਂ ਕਿਉਂ ਪੁੱਛਾਂ, ਜਦੋਂ ਮੈਂ ਕਰਾਉਂਦੀ ਸੀ ਉਹ ਤਾਂ ਤੂੰ ਆਂਦੀ ਆ ਕਿ ਕੁੜੀ ਮਧਰੀ ਆ, ਮੈਂ ਨਹੀਂ ਰਿਸ਼ਤਾ ਲੈਂਦੀ। ਹੁਣ ਕਿਹੜਾ ਤੂੰ ਗਾਹ ਨੂੰ ਤੀਜ ਦਾ ਚੰਦ ਭਾਲ ਲਿਆ, ਮੈਂ ਵੇਖ ਕੇ ਗਈ ਐ। ਉਹਦੇ ਆਈ, ਉਹਦੇ ਨਾ ਨੌ ਸੱਸ ਘਰੇ, ਨਾ ਤੂੰ ਘਰੇ, ਨਾ ਤੇਰੀ ਨੂੰਹ ਘਰੇ, ਚੱਕੇ ਝੋਲਾ ਤੂੰ ਪੇਕੀ ਬੈਠੀ ਰਹਿੰਦੀ ਆ, ਰੋਜ਼ ਦੱਸ ਤੇਰੀਆਂ ਤੂਤੀਆਂ ਲਾਈਆਂ ਪੇਕੀ।
ਕਾਹਨੂੰ ਪੇਕੀ ਗਈ ਸੀ, ਉਹਨਾਂ ਦਾ ਫੋਨ ਆ ਗਿਆ, ਉਹਦੀ ਨਾਨੀ ਢਿੱਲੀ ਸੀ, ਅੱਖਾਂ ਦਾ ਆਪਰੇਸ਼ਨ ਕਰਾਇਆ ਸੀ। ਮੈਂ ਕਿਹਾ ਚੱਲ ਮੈਂ ਪਤਾ ਲੈ ਉਹ ਮੈਂ ਤੈਨੂੰ ਕੀ ਪਤਾ ਮੈਥੋਂ ਮੂਹਰ ਦੀ ਉਹ ਤਿਆਰ ਹੋ ਗਿਆ ਤੇ ਮੈਂ ਕੁੜੀ ਕੋਲੇ ਜਾਣਾ। ਮੈਂ ਤਾਂ ਆਪ ਇਹਨਾਂ ਨੇ ਮਾਰ ਛੱਡੀ ਆ।
ਆਹੋ।
ਫੇਰ ਮੈਨੂੰ ਦੱਸਿਆ ਸੀ ਫੋਨ ਤੇ ਵੀ ਤੇਰੀ ਭੂਆ ਆਈ ਐ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਆ ਭਾਬੀ ਨੇ ਪਹਿਲਾਂ ਤਾਂ ਮੈਨੂੰ ਐਂ ਕਹਿਤਾ ਵੀ ਚਾਚੀ ਨੂੰ ਬੁਲਾ ਕੇ ਲਿਆ, ਤੇ ਚਾਚੀ ਨੂੰ ਜਦੋਂ ਮੈਂ ਲੈ ਕੇ ਆਈ ਚਾਚੀ ਡਿੱਗ ਗਈ। ਨਾਲੇ ਨਾ ਕੁਛ ਡੁੱਲਿਆ ਹੋਇਆ ਸੀਗਾ ਉੱਥੇ, ਜਦੋਂ ਮੈਂ ਗਈ ਆ ਉਦੋਂ ਤਾਂ ਕੁਛ ਵੀ ਨਹੀਂ ਸੀ। ਹੁਣ ਆਈ ਮੇਰੇ ਦਿਮਾਗ 'ਚ ਗੱਲ, ਪੱਕਾ ਨਾ ਭਾਬੀ ਦੀ ਚਾਲ ਸੀ ਚਾਚੀ ਨੂੰ ਡੇਗਣਾ। ਪਤਾ ਨਹੀਂ ਅੱਗੇ ਅੱਗੇ ਭਾਬੀ ਕੀ ਕਰੂਗੀ। ਨਾਲੇ ਚਾਚੀ ਵਿਚਾਰੀ ਨੇ ਕਿਹੜਾ ਕਦੇ ਕੁਛ ਮਾੜਾ ਕਰਿਆ ਸੀਗਾ, ਐਡੀ ਸੱਟ ਮਰਾ ਕੇ ਰੱਖਤੀ ਉਹਦੇ। ਵਿਚਾਰੀ ਦੀ ਲੱਤ ਵੀ ਦੁਖਦੀ ਰਹਿੰਦੀ ਆ ਹੁਣ, ਕੱਲ ਪਰਸੋਂ ਦੀ ਡਿੱਗੀ ਆ, ਹਜੇ ਤੱਕ ਠੀਕ ਨਹੀਂ ਹੋਈ। ਆ ਭਾਬੀ ਦੇ ਦਿਮਾਗ 'ਚ ਤਾਂ ਪਤਾ ਹੀ ਨਹੀਂ ਕੀ ਕੁਛ ਚੱਲਦਾ ਰਹਿੰਦਾ, ਰੱਬਾ ਕੋਈ ਇਹਨੂੰ ਵੀ ਸੋਝੀ ਦੇਵੇ।
ਮੇਰਾ ਤਾਂ ਜੀ ਕਰਦਾ ਨਾ ਭਾਬੀ ਤੋਂ ਪੁੱਛ ਕੇ ਦੇਖਾਂ ਵੀ ਕੀ ਡਿੱਗ ਗਿਆ ਸੀ ਤੂੰ ਉੱਥੇ, ਕੀ ਡੋਲਿਆ ਸੀ, ਕਿਉਂ ਡੇਗਤਾ ਚਾਚੀ ਨੂੰ। ਬੋਲੂ ਤਾਂ ਜ਼ਰੂਰ, ਪਰ ਮੈਂ ਭਾਬੀ ਤੋਂ ਪੁੱਛੂੰਗੀ, ਬੋਲੀ ਜਾਣ ਦੇ। ਕੱਲ ਨੂੰ ਕੋਈ ਹੋਰ ਨੁਕਸਾਨ ਕਰ ਦੂਗੀ ਭਾਬੀ ਦਾ। ਮੈਂ ਨਹੀਂ ਕਦੇ ਸੋਚਿਆ ਸੀ ਵੀ ਭਾਬੀ ਇੰਨੀ ਮਾੜੀ ਆ। ਆਹ ਨਾਲੇ ਮਿੱਠੀਆਂ ਮਿੱਠੀਆਂ ਗੱਲਾਂ ਸੁ- ਸੁਣ ਕੇ ਭਾਬੀ ਦੀਆਂ ਮੈਨੂੰ ਤਾਂ ਲੱਗਿਆ ਸੀ ਭਾਬੀ ਬਦਲ ਗਈ, ਪਰ ਮੈਂ ਗਲਤ ਸੀ, ਭਾਬੀ ਨਹੀਂ ਕਦੇ ਵੀ ਬਦਲ ਸਕਦੀ। ਦੇਖਦੀ ਹਾਂ ਕੀ ਕਰਦੀ ਆ। ਇਹ ਗੱਲ ਤਾਂ ਨਾ ਹੁਣ ਭਾਬੀ ਤੋਂ ਪੁੱਛ ਕੇ ਹੀ ਹਟੂੰਗੀ ਮੈਂ ਵੀ ਚਾਚੀ ਨੂੰ ਕਿਉਂ ਡਿੱਗ ਗਿਆ, ਚਾਹੇ ਭਾਬੀ ਕੁਛ ਮਰਜ਼ੀ ਕਰ ਲੇ ਮੇਰੇ ਨਾਲ। ਪੁੱਛਦੀ ਆ। ਭਾਬੀ,
ਹਾਂ।
ਮੈਂ ਨਾ ਇੱਕ ਗੱਲ ਪੁੱਛਣੀ ਸੀ ਤੇਰੇ ਤੋਂ।
ਨੀ ਤੇਰੀ ਸਾਰੀ ਦਿਨ ਗੱਲਾਂ ਹੀ ਨਹੀਂ ਲੋਟ ਆਉਂਦੀਆਂ। ਮੈਂ ਇੱਕ ਗੱਲ ਪੁੱਛਣੀ ਆ, ਮੈਂ ਦੋ ਗੱਲ ਪੁੱਛਣੀ ਆ। ਹਾਂ ਦੱਸ, ਕੀ ਗੱਲ ਪੁੱਛਣੀ ਆ ਤੂੰ? ਸਾਰਾ ਦਿਨ ਤੂੰ ਹੀ ਨਹੀਂ ਲੋਟ ਆਉਂਦੀ ਮੈਥੋਂ। ਅੱਗੇ ਤਾਂ ਪਹਿਲਾਂ ਮੈਨੂੰ ਸਾਰਾ ਦਿਨ ਕੰਮਾਂ ਨੇ ਮੱਤ ਮਾਰ ਰੱਖੀ ਹੈਗੀ।
ਅਮ, ਭਾਬੀ, ਆ ਨਾਲੇ ਚਾਚੀ ਨੂੰ ਤੂੰ ਹੀ ਡੇਗਿਆ ਸੀ ਨਾ?
ਨੀ ਤੇਰਾ ਕੀ ਕਹਿਣ ਦਾ ਮਤਲਬ ਆ, ਮੈਨੂੰ ਐਂ ਦੱਸੀ, ਤੂੰ ਹੀ ਡੇਗਿਆ ਦਾ ਮਤਲਬ ਕੀ?
ਭਾਬੀ ਛੱਡ, ਮੇਰੀ ਗੱਲ ਸੁਣ। ਜਦੋਂ ਮੈਂ ਗਈ ਸੀ ਮੈਂ ਵੀ ਤਾਂ ਉੱਥੋਂ ਦੀ ਲੰਘ ਕੇ ਗਈ ਆ, ਉਦੋਂ ਤਾਂ ਕੁਛ ਵੀ ਨਹੀਂ ਸੀ।
ਫੇਰ
ਅੱਜ ਜਦੋਂ ਮੈਂ ਚਾਚੀ ਨੂੰ ਲੈ ਕੇ ਆਈ, ਮੈਨੂੰ ਐਵੇਂ ਲੱਗਦਾ ਜਿਵੇਂ ਤੂੰ ਤੇਲ ਡੋਲਿਆ ਹੁੰਦਾ।
ਤੇਰਾ ਕੀ ਮਤਲਬ ਕਹਿਣ ਦਾ ਵੀ ਤੇਲ ਮੈਂ ਡੋਲਿਆ?
ਭਾਬੀ, ਮੇਰਾ ਮਤਲਬ ਤੁਸੀਂ ਸਮਝਦੇ ਹੀ ਹੋ।
ਮੈਨੂੰ ਲੱਗਦਾ ਨਾ ਤੂੰ ਮਰਨ ਤੋਂ ਜਮਾਂ ਨਹੀਂ ਡਰਦੀ। ਮੇਰਾ ਜੀ ਕਰਦਾ ਇੱਥੇ ਤੇਰਾ ਗਲ ਘੁੱਟ ਕੇ ਮਾਰਦਾ ਤੈਨੂੰ।
ਭਾਬੀ ਛੱਡ ਮੈਨੂੰ।
ਸਾਰਾ ਦਿਨ ਸਾਰਾ ਦਿਨ ਬਿੜਕਾਂ ਹੀ ਲਈ ਜਾਂਦੀ ਆ। ਨਹੀਂ ਮੈਨੂੰ ਕੀ ਲੋੜ ਪਈ ਆ ਤੇਲ ਡੋਲਣ ਦੀ? ਨਾ ਤੇਰਾ ਕਹਿਣ ਦਾ ਮਤਲਬ ਕੀ ਆ? ਚਾਚੀ ਨੂੰ ਤਾਂ ਮੈਂ ਤੇਰੀ ਨੂੰ ਆਪ ਬੁਲਾਇਆ ਸੀ ਵੀ ਮਾਫੀ ਮੰਗ ਲਾਂ।
ਭਾਬੀ, ਮਤਲਬ ਤਾਂ ਮੇਰਾ ਤੂੰ ਸਾਰਾ ਹੀ ਸਮਝਦੀ ਆ, ਨਾਲੇ ਮੈਂ ਜੋ ਵੀ ਕਹਿੰਨੀ ਝੂਠ ਨਹੀਂ ਹੈਗਾ ਇਹ।
ਅੱਛਾ ਹਾਂ, ਜਿਵੇਂ ਤੂੰ ਕਹਿੰਦੀ ਆ ਨਾ ਉਹੀ ਸੱਚ ਆ। ਸਾਰਾ ਦਿਨ ਚਾਚੀ ਚਾਚੀ ਕਰੀ ਜਾਂਦੀ ਆ ਤੂੰ, ਚਾਚੀ ਸਿਰ ਤੇ ਚੜਾ ਰੱਖੀ ਆ ਤੂੰ।
ਪਰ ਭਾਬੀ, ਤੂੰ ਜੋ ਵੀ ਕਰਿਆ ਨਾ ਗਲਤ ਕਰਿਆ। ਨਾਲੇ ਵਿਚਾਰੀ ਚਾਚੀ ਦਾ ਕੀ ਕਸੂਰ ਆ? ਆ ਜੇ ਕੋਈ ਗੱਲ ਸੀ ਤੂੰ ਸਿੱਧੇ ਮੱਥੇ ਗੱਲ ਕਰ ਲੈਂਦੀ, ਐਵੇਂ ਉਹਦੇ ਸੱਟ ਮਰਾ ਕੇ ਧਰਤੀ ਵਿਚਾਰੀ ਦੇ।
ਬਾਹਲੀ ਵੱਡੀ ਆ ਗਈ ਚਾਚੀ ਦੀ ਹੇਜਲੀ। ਨੀ ਪਹਿਲਾਂ ਮਰ ਗਈ ਸੀ, ਵਿਆਹ ਕੇ ਤੋਰਤਾ ਸੀ ਤੈਨੂੰ, ਜੂੜ ਵੜਤਾ ਸੀ ਤੇਰਾ, ਫਿਰ ਰਹਿੰਦੀ ਖੁੰਦੀ ਸਾਲ ਮਾਰਦੀ ਸੀ। ਇਹ ਤਾਂ ਮਰੀ ਜਾਂਦੀ ਸਾਲ ਮਾਰ ਕੇ, ਦੋ ਦਿਨ ਰੋ ਕੇ ਤਾਂ ਬਹਿ ਜਾਂਦੇ ਆ। ਫੇਰ ਸਾਡੇ ਕਲੈਣੀ ਮੱਥੇ ਲੱਗ ਗਈ। ਮੈਨੂੰ ਲੱਗਦਾ ਨਾ ਤੇਰਾ ਤਾਂ ਹੱਲ ਕਰਨਾ ਪਊਗਾ, ਆਈ ਨਹੀਂ ਲੋਟ ਆਉਂਦੀ। ਚੱਲ ਤੂੰ, ਤੇਰਾ ਤਾਂ ਹੱਲ ਮੈਂ ਹੀ ਕਰਦੀ ਆ।
ਨਾ ਭਾਬੀ, ਹੱਲ ਦਾ ਕੀ ਮਤਲਬ ਆ?
ਆ ਜਾ, ਤੈਨੂੰ ਦੱਸਦੀ ਆ, ਤੂੰ ਚਾਚੀ ਦੀ ਹੇਜਲੀ ਆ ਨਾ।
ਛੱਡ ਮੈਨੂੰ ਭਾਬੀ, ਛੱਡ
ਚੱਲ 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 ਕਰਦੀ ਆ ਤੇਰਾ।
ਤੇ ਤੂੰ ਰਹਿ ਪੈਂਦੀ ਉਹਦੇ ਫਿਰ।
ਕਿ ਮੈਂ ਕਿਉਂ ਰਹਿ ਪੈਂਦੀ? ਮੇਰੇ ਘਰੇ ਵੀ ਪਰਿਵਾਰ ਆ, ਮੇਰੇ ਨੂੰਹਾਂ ਪੁੱਤ ਕਹਿੰਦੇ ਉਹਨਾਂ ਨੇ ਤਾਂ ਤੈਨੂੰ ਹੀ ਨਹੀਂ ਮਾਰੀ, ਵਿਆਹ 'ਚ ਨਹੀਂ ਸੱਦਿਆ ਤੈਨੂੰ, ਤੇ ਤੇਰੇ ਕੋਲੇ ਆਉਂਦੇ ਨਹੀਂ ਜਾਂਦੇ ਨਹੀਂ। ਇਹ ਤਾਂ ਮੈਂ ਦਵਾਈ ਦੇ ਬਹਾਨੇ ਆਉਣੀ ਆ, ਫੇਰ ਵੀ ਜੰਮਣ ਭੋਗ ਆ, ਮੈਨੂੰ ਤਾਂ ਮੋਹ ਆਉਂਦਾ, ਮੈਂ ਫੇਰ ਆ ਜਾਨੀ।
ਕੋਈ ਨੀ, ਗੁੱਸਾ ਨਾ ਕਰ, ਵਿਆਹ ਤਾਂ ਨਾ ਬਸ ਚਾਣ ਚੱਕ ਹੀ ਸਾਡਾ ਅੱਠ ਦਿਨਾਂ 'ਚ ਹੀ ਚੁੰਨੀ ਚੜਾਵਾ ਹੋ ਗਿਆ ਸਾਰਾ।
ਹਾਂ, ਅੱਠ ਦਿਨਾਂ 'ਚ ਚੁੰਨੀ ਚੜਾਵਾ ਹੋ ਗਿਆ, ਤਾਂ ਹੀ ਤਾਂ ਵੱਸਦੀ ਆ ਘੁੰਮ ਕੇ ਉਹ।
ਚੱਲ ਆ ਜਾ, ਤੇਰਾ ਹੱਲ ਮੈਂ ਕਰਾਂ, ਚੱਲ।
ਭਾਬੀ, ਆ ਕੀ ਕਰਦੀ ਆ ਤੂੰ?
ਆਹੀ ਆ ਤੇਰਾ ਘਰ ਹੁਣ, ਹੁਣ ਲੋਟ ਆਏਂਗੀ ਤੂੰ। ਸਾਰੇ ਦਿਨ ਜਵਾਨ ਲੜਾਉਂਦੀ ਆ, ਹਨੇਰਾ ਕੁਛ ਨਹੀਂ ਮਰਦੀ ਤੂੰ।
ਭਾਬੀ, ਇੱਥੇ ਹਨੇਰਾ ਗਾ। ਨਾ ਭਾਬੀ, ਭਾਬੀ ਖੋਲ ਦੇ ਬਾਹਰ।
ਇਹ ਕਿਹੜਾ ਨਾ ਬਸ ਹੁਣ ਤੈਨੂੰ ਕੁਛ ਨਹੀਂ ਖੋਲਣਾ, ਚੱਲ।
ਭਾਬੀ।
ਭਾਬੀ ਖੋਲ ਦੇ, ਭਾਬੀ ਖੋਲ ਦੇ, ਨੇਰਾ ਗਾ।
ਬਸ
ਭਾਬੀ ਖੋਲ ਦੇ,
ਮੇਰੀ ਗੱਲ ਸੁਣ ਲੈ ਚੁੱਪ ਕਰਕੇ। ਹੁਣ ਬਸ ਤੈਨੂੰ ਰੋਟੀ ਪਾਣੀ ਜੋ ਵੀ ਮਿਲਣਾ ਨਾ ਇੱਥੇ ਹੀ ਮਿਲਣਾ। ਤੇਰੀ ਜਿਹੜੀ ਜ਼ਿਆਦਾ ਜ਼ੁਬਾਨ ਚੱਲਦੀ ਆ, ਮਿੰਟ 'ਚ ਚਾਚੀ ਚਾਚੀ ਲਾ ਰੱਖੀ ਨੇ, ਨਹੀਂ ਉਹੀ ਸਿਰਿਆਂ ਦੇ ਸਿਖਰਾਂ ਤੇ ਚੜਾ ਰੱਖੀ ਨੇ।
ਭਾਬੀ ਖੋਲ ਦੇ।
ਹੁਣ ਲੋਟ ਇਹ ਆਈ ਆਊ।
ਭਾਬੀ
ਨਹੀਂ ਚੁੱਪ ਕਰਦੀ ਆ ਕਿ ਨਹੀਂ? ਦੇਵਾਂ ਗਲ ਗੁੱਠਾ ਆ ਕੇ ਤੇਰੇ।
ਖੋਲ ਦੇ, ਬਾਹਰ ਨੇਰਾ ਗਾ।
ਕਿੱਧਰ ਨਹੀਂ ਮਰਦੀ ਤੂੰ ਨੇਰੇ ਤੇ, ਕਿੱਧਰ ਨਹੀਂ ਤੈਨੂੰ ਇੱਥੇ ਕਿਰਲੀਆਂ ਚੂਹੇ ਖਾਂਦੇ ਇੱਥੇ।
ਭਾਬੀ ਖੋਲ ਦੇ। ਭਾਬੀ ਖੋਲ ਦੇ। ਹਾਏ ਨੇਰਾ ਕਿੰਨਾ। ਭਾਬੀ ਸੌਰੀ। ਭਾਬੀ ਖੋਲ ਦੇ। ਹਾਏ ਤੇ ਨੇਰਾ ਕਿੰਨਾ, ਬੜਾ ਸੱਪ ਆਏ। ਭਾਬੀ,
ਇਹ ਅੱਜ ਕੱਲ ਨੀ ਭੈਣੇ, ਤੈਨੂੰ ਪਤਾ ਹੀ ਆ ਫੋਨਾਂ ਤੇ ਜਿਹੜੇ ਇਹਨਾਂ ਨਾਲ ਸੈਟਿੰਗਾਂ ਹੋ ਜਾਂਦੀਆਂ, ਕੀ ਕਰਗੇ ਆ ਫੋਨਾਂ ਤੇ ਕਰ ਲਈਆਂ, ਫਿਰ ਮਾਂ ਕੀ ਕਰੇ ਦੱਸ।
ਜੇ ਸੈਟਿੰਗਾਂ ਹੁੰਦੀਆਂ ਉੱਥੇ ਐਂ ਵੀ ਕਹਿ ਸਕਦੇ ਆ ਵੀ ਭਾਈ ਸਾਡੇ ਘਰ ਤਾਂ ਇੰਨਾ ਕੰਮ ਆ, ਸਾਰਾ ਕਰਨਾ ਪਊ, ਸਾਡੀ ਮਾਂ ਨੂੰ ਵੀ ਕੋਈ ਦੋ ਦਸ ਵਰੇ ਸੁੱਖ ਦੇ।
ਉਦੋਂ ਉਦੋਂ ਮਾਮਾ ਕਾਹਨੂੰ ਚੰਗਾ ਲੱਗਦਾ, ਉਹ ਤਾਂ ਉਧਰ ਹੀ ਗੱਲ ਚੱਲਦੀ ਐ ਵੀ ਪਤਾ ਨੀ ਕਹੇ ਜੀ ਹੋਊਗੀ।
ਤੇ ਹੁਣ ਕੀ ਰੁੱਸ ਕੇ ਗਈ ਐ?
ਤੇ ਹੁਣ ਮੂੰਹ ਹੀ ਨੀ ਬੋਲਦੀ ਮੈਨੂੰ ਤਾਂ, ਨਾ ਕੋਈ ਕੰਮ ਕਰੇ ਨਾ ਧੰਦਾ ਕਰੇ, ਸਾਰਾ ਦਿਨ ਫੋਨ ਹੀ ਫੋਨ, ਫੋਨ ਹੀ ਫੋਨ। ਲੈ ਦੱਸ ਕੀ ਕਰਾਂ।
ਫੇਰ ਹੁਣ ਤੇਰੇ ਨਾਲ ਲੜ ਪਈ ਸੀ?
ਲੜ ਮੈਂ ਲੜਦੀ ਆ ਵੀ ਭਾਈ ਮਾੜਾ ਮੋਟਾ ਤਾਂ ਕੰਮ ਕਰ, ਮੈਨੂੰ ਤਾਂ ਜਮਾਂ ਸਿੱਧਾ ਹੀ ਨਹੀਂ ਬੋਲਦੀ, ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੀ। ਫਿਰ ਜੇ ਮੈਂ ਇਹ ਕੰਮ ਕਰਨਾ ਸੀ ਫਿਰ ਵਿਆਹ ਕਿਉਂ? ਨਾਲੇ ਹੁਣ ਤੇਰੇ ਵਰਗੀ ਨੂੰ ਐ ਗੁੱਸਾ ਹੋ ਗਿਆ ਵੀ ਸੱਦਿਆ ਨੀ, ਭਰਜਾਈ ਤਾਂ ਮਾੜੀ ਐ। ਮੈਂ ਕੀ ਕਰਾਂ, ਮੈਂ ਤਾਂ ਉਹ ਮੁੰਡੇ ਤੋਂ ਡਰਦੀ ਡਰਦੀ ਨੇ ਚੋਰੀਓਂ ਸਾਰਾ, ਮੈਂ ਕਿਹਾ ਚੱਲ ਐ ਆਖੂ ਮੇਰੀ ਮਾਂ ਆਖੇ ਨੀ ਲੱਗਦੀ। ਹੁਣ ਤੇਰਾ ਬਾਈ ਵੀ ਲੜਦਾ, ਉਹ ਕਹਿੰਦਾ ਮੇਰੀ ਭੈਣ ਤਾਂ ਤੂੰ ਟਾਲਤਾ, ਉਹ ਤਾਂ ਆਪ ਮੈਨੂੰ ਰੋਜ਼ ਆਥਣ ਤੜਕੇ ਉਹ ਕਰਦਾ।
ਚੱਲ ਕੋਈ।
ਅੰਨ ਪੁੱਤੀ ਨੇ ਨਾ ਤਪਾ ਮਾਰਿਆ। ਜਿੱਦਣ ਦੀ ਕਲਮੂਹੀ ਵਿਆਹ ਤੀ ਸੀ ਕਰਤੀ ਸੀ, ਜਿੱਦਣ ਦੀ ਇੱਥੇ ਆਈ ਆ ਨਾ ਤਾਂ ਸਹੁਰੇ ਇਹੋ ਜਿਹੇ ਨੇ, ਪਤਾ ਨਹੀਂ ਕਿਹੋ ਜਿਹੇ ਹੈਗੇ ਨੇ। ਨਹੀਂ ਮੁੜ ਕੇ ਬਾਤ ਹੀ ਨਹੀਂ ਪੁੱਛੀ ਜੈ ਵੱਡੀ ਦੀ ਵੀ ਮਰ ਗਈ ਕਿ ਜਿਉਂਦੀ ਆ, ਵੀ ਆਪਦੀ ਨੂੰ ਲੈ ਜਾਓ, ਵਾਢੀ ਦਾ ਟਾਈਮ ਆ।
ਭਾਬੀ ਖੋਲ ਦੇ। ਭਾਬੀ,
ਲੋਕ ਤਾਂ ਐਂ ਕਹਿੰਦੇ ਆ ਵੀ ਭਾਈ ਅਸੀਂ ਪੁੱਤ ਵਿਆਹਿਆ ਹੈ, ਸੁੱਖ ਦੇ ਵਾਸਤੇ ਵਿਆਹਿਆ, ਵੀ ਅਸੀਂ ਨੂੰਹ ਧੀ ਨੂੰ ਕਾਹਨੂੰ ਤੋਰੀਏ। ਨਹੀਂ ਉਹਨਾਂ ਨੇ ਤਾਂ ਬਿੜਕੀ ਨਹੀਂ ਲੱਤੀ ਆ। ਮੁੜ ਕੇ ਰਹਿੰਦੀ ਖੁੰਦੀ ਆ ਜੈ ਵੱਡੀ ਆ ਮੇਰੇ ਪੱਲੇ ਪੈ ਗਈ ਇੱਥੇ।
ਭਾਬੀ ਖੋਲ ਦੇ। ਭਾਬੀ,
ਉਹਦੀ ਮਾਂ ਆਪ ਤਾਂ ਮਰ ਗਈ, ਮੈਨੂੰ ਸਿਆਪਾ ਛੇੜ ਗਈ। ਨਹੀਂ ਏਦੋਂ ਤਾਂ ਮਾਰੀ ਜਾਂਦੀ, ਜੇ ਨਹਿਰ 'ਚ ਛਾਲ ਮਾਰਨ ਲੱਗੀ ਸੀ ਮਰ ਕੇ ਡੁੱਬ ਤਾਂ ਜਾਂਦੀ। ਆ ਚੱਕ ਕੇ ਫੂਕ ਦਿੰਦੇ, ਕਹਿ ਦਿੰਦੇ ਮਰ ਗਈ, ਦੋ ਦਿਨ ਭੋਗ ਤੇ ਰੋਂਦੇ, ਭੋਗ ਪਾ ਕੇ ਵਧੀਆ ਸੌਖੀ ਹੋ ਗਈ ਸੀ ਮੈਂ। ਆ ਦੇਖ ਲੈ ਜੈ ਵੱਡੀ ਨਾ ਕਿਵੇਂ ਲੱਗੀ ਪਈ ਆ ਗੇਟ ਤੋੜਨ। ਜੇ ਕਿਤੇ ਆਸ ਗੁਆਂਢ ਨੂੰ ਪਤਾ ਲੱਗ ਗਿਆ ਤਾਂ ਮੇਰੀ ਵੀ ਗੁੱਤਨੀ ਨੂੰ ਵੱਢ ਦਵਾਊ। ਨੀ ਜੈ ਵੱਡੀ ਦੀ ਮਰ ਜਾ, ਖੜ ਜਾ, ਤੇਰੇ ਕੀ ਗੋਲੀ ਵੱਜਦੀ ਆ, ਕੰਮ ਕਰ ਲੈਂਦਾ ਮੈਨੂੰ। ਨੀ ਨਪੁੱਤੀ ਨੇ ਤਾਂ ਬਦਲੇ ਜਾ।
ਭਾਬੀ ਖੋਲ ਦੇ।
ਆ ਗਈ ਆ ਗਈ, ਤੇਰਾ ਤਾਂ ਹੱਲ ਮੈਂ ਕਰਦੀ ਆਂ।
ਭਾਬੀ,
ਨੀ ਖੜ ਜਾ ਖੜ ਜਾ, ਆ ਗਈ, ਤੇਰਾ ਤਾਂ ਸਾਹ ਬੰਦ ਮੈਂ ਕਰਦੀ ਆਂ। ਨੀ ਜੈ ਵੱਡੀ ਦਾ ਅੱਜ ਜੀ ਕਰਦਾ ਕੰਮ ਨਿਮੇੜ ਹੀ ਦਿੰਨੀ ਆ, ਇਹ ਆਏ ਨੀ ਲੋਟ ਆਉਂਦੀ ਹੈਗੀ। ਚੱਲ ਦੇਖਦੀ ਆ।
ਹਾਂ, ਆਉਣੀ ਆ, ਖੜ ਜਾ। ਕੀ ਚਾਹੀਦਾ ਤੈਨੂੰ? ਪਾਣੀ ਚਾਹੀਦਾ ਕਿ ਤੈਨੂੰ ਰੋਟੀ ਚਾਹੀਦੀ ਆ?
ਭਾਬੀ,
ਆ ਗਈ ਮੈਂ।
ਭਾਬੀ ਖੋਲ ਦੇ।
ਨਪੁੱਤੀ, ਇੱਕ ਤਾਂ ਸਕੂਟਰੀ ਜੀ ਨਾ ਵਿਚਾਲੇ ਅੱਗ ਲਾਈ ਪਈ ਆ।
ਭਾਬੀ,
ਹਾਂ, ਦੱਸ।
ਭਾਬੀ ਮੈਨੂੰ ਪਾਣੀ ਦੀ ਵੀ ਪਿਆਸ ਲੱਗੀ, ਮੇਰਾ ਮੂੰਹ ਸੁੱਕ ਗਿਆ।
ਅੱਛਾ, ਪਾਣੀ ਪੀਣਾ? ਹੋਰ ਵੀ ਦੱਸ ਦੇ, ਜੇ ਕੋਈ ਮਨ ਦੀ ਇੱਛਾ ਹੈਗੀ ਆ, ਉਹ ਵੀ ਪੂਰੀ ਕਰ ਦਿੰਨੀ ਆ ਤੇਰੀ।
ਭਾਬੀ ਮੈਨੂੰ ਇੱਥੋਂ ਕੱਢ ਦੇ ਬਸ, ਹੋਰ ਕੁਝ ਨਹੀਂ ਚਾਹੀਦਾ।
ਖੜ ਜਾ ਫਿਰ, ਇੱਕ ਮਿੰਟ ਰੁਕ ਜਾ।
ਖੋਲ ਦੇ ਭਾਬੀ।
ਆ ਜਾ, ਆ ਜਾ।
ਭਾਬੀ ਅੰਦਰ ਮੱਛਰ ਬਹੁਤ ਸੀ ਭਾਬੀ, ਮੈਨੂੰ ਕਾਹਤੋਂ ਬੰਨ੍ਹਦੀ ਆ, ਮੇਰਾ ਕੀ ਕਸੂਰ ਆ?
ਹਾਂ, ਦੱਸ ਕੀ ਕਹਿੰਨੀ ਆ ਤੂੰ? ਨਹੀਂ, ਤੇਰਾ ਕਸੂਰ ਨਹੀਂ, ਤੇਰਾ ਤਾਂ ਬਾਹਲਾ ਕਸੂਰ ਆ।
ਭਾਬੀ ਛੱਡ ਦੇ।
ਬਦਲੇ ਬਦਲੇ ਲੈ ਰੱਖਿਆ ਤੂੰ।
ਭਾਬੀ ਆ ਕੀ ਕਰਦੀ ਆ, ਮੈਨੂੰ ਛੱਡ ਦੇ।
ਨਹੀਂ, ਮੈਨੂੰ ਕੰਮ ਨਹੀਂ ਕਰਨ ਦਿੱਤਾ। ਤੈਨੂੰ ਅੰਦਰ ਤਾੜ ਗਈ ਸੀ, ਕਰ ਗਈ ਸੀ। ਨਹੀਂ, ਤੂੰ ਮੈਨੂੰ ਕੰਮ ਨਹੀਂ ਕਰਨ ਦਿੰਦੀ।
ਆ ਭਾਬੀ ਛੱਡ ਦੇ। ਆ ਮੇਰਾ ਹੱਥ ਕੁੱਟੇ ਗਏ ਭਾਬੀ, ਮੇਰੇ ਕੁੱਟ।
ਮੇਰੀ ਗੱਲ ਸੁਣ, ਜੇ ਸਾਹ ਕੱਢਿਆ ਨਾ ਮੂੰਹ 'ਚ ਤੁਹਾਨੂੰ ਹੁਣ ਮੈਂ ਤੇਰੇ ਚੰਗਾ, ਜੇ ਹੁਣ ਸਾਹ ਵੀ ਕੱਢਿਆ।
ਭਾਬੀ ਕੀ ਕਰਦੀ?
ਚੱਲ ਅੰਦਰ ਚੱਲ, ਚੱਲ ਬੈਠ ਬੈਠ। ਜੇ ਮੇਰੀ ਗੱਲ ਸੁਣ ਲਾ, ਜੇ ਹੁਣ ਰੌਲਾ ਪਾਇਆ ਨਾ, ਹਿਸਾਬ ਲਾ ਲਈ ਤੇਰਾ ਉਹ ਹਾਲ ਹੋਊਗਾ ਜਿਹੜਾ ਖੇਤ ਪਏ ਗਧੇ ਨਾਲ ਨਹੀਂ ਹੁੰਦਾ। ਮੈਨੂੰ ਮਜਬੂਰ ਨਾ ਕਰ, ਮੈਂ ਨਾ ਅੱਕੀ ਪਈ ਆਂ।
ਭਾਬੀ ਅੰਮਾ।
ਨਹੀਂ ਜੈ ਵੱਡੀ, ਤੇਰਾ ਗਲ ਘੁੱਟ ਕੇ ਮਾਰ ਦੂੰ। ਮੈਂ ਜੇਲ੍ਹ ਨਹੀਂ ਜਾਣਾ ਚਾਹੁੰਦੀ। ਤੇ ਤੇਰੇ ਲੱਛਣ ਹੀ ਇਹੋ ਜਿਹੇ ਆ। ਨਹੀਂ, ਉਧਰ ਜੇ ਕਿਸੇ ਨੂੰ ਸੁਣ ਲਿਆ ਨਾ, ਉਹ ਕੁੱਤੀ ਆਪਣੀ ਭੌਂਕੀ ਜਾਂਦੀ ਆ।
ਭਾਬੀ ਮੈਨੂੰ ਖੋਲ ਦੇ, ਆ ਗਈ ਮੈਂ।
ਪਹਿਲਾਂ ਮੈਨੂੰ ਆਏਂ ਦੱਸ, ਹੁਣ ਬੋਲੇਂਗੀ, ਰੌਲਾ ਪਾਏਂਗੀ?
ਭਾਬੀ ਮੈਂ ਨਹੀਂ ਰੌਲਾ ਪਾਉਂਦੀ, ਮੈਨੂੰ ਖੋਲ ਦੇ ਭਾਬੀ, ਇੱਥੋਂ ਬਾਹਰ ਕੱਢ ਦੇ ਭਾਬੀ।
ਨਾ ਕਰੇਂਗੀ ਚਾਚੀ, ਨਾ ਕਰੇਂਗੀ ਚਾਚੀ ਦੀ ਹਮਾਇਤ?
ਨਹੀਂ ਕਰਦੀ ਭਾਬੀ, ਨਹੀਂ ਕਰਦੀ, ਖੋਲ ਆ, ਮੇਰੇ ਹੱਥ ਕੁੱਟੇ ਗਏ।
ਕਰੇਂਗੀ ਚਾਚੀ ਚਾਚੀ? ਚੱਲ ਕੋਈ ਨਾ, ਮੈਨੂੰ ਕੰਮ ਕਰ ਲੈਣ ਦੇ, ਘੰਟਾ ਕੁ ਰੁਕ ਜਾ। ਉਦੋਂ ਬਾਅਦ ਜੇ ਤਾਂ ਪਾਇਆ ਰੌਲਾ, ਫੇਰ ਤਾਂ ਨਹੀਂ ਖੋਲਦੀ।
ਭਾਬੀ
ਸਾਰੀ ਰਾਤ ਭੁੱਖੀ ਰੱਖੂ, ਪਿਆਸੀ ਰੱਖੂ, ਇੱਥੇ ਹੀ ਰੱਖੂ ਨਾਲੇ ਮੱਛਰ ਦੇ ਵਿੱਚ ਤੈਨੂੰ, ਠੀਕ ਆ?
ਮੈਂ ਭਾਬੀ
ਤੇ ਇੱਕ ਘੰਟਾ ਰੁਕ ਜਾ, ਮੈਂ ਆਉਣੀ ਆ, ਮੈਨੂੰ ਕੰਮ ਕਰ ਲੈਣ ਦੇ।
ਭਾਬੀ ਮੈਨੂੰ ਮਾਰਨਾ ਭਾਬੀ।
ਉਹ ਕਹਿੰਦੇ ਹੁੰਦੇ ਨਾ, ਹੱਥਾਂ ਦੀਆਂ ਦਿੱਤੀਆਂ ਤੇ ਮੂੰਹ ਨਾਲ ਖੋਲਣੀਆਂ ਪੈਂਦੀਆਂ। ਖੋਲੋ ਹੁਣ ਮਾਂ ਪੁੱਤ ਭਰੋ।
ਕੀ ਭਰ ਗਏ ਹੁਣ? ਮੈਂ ਤਾਂ ਤੇਰੇ ਕੋਲ ਤਾਂ ਉਹ ਕਰਦੀ ਸੀ ਵੀ ਹੁਣ ਤੂੰ ਕੋਈ ਹੱਲ ਕਰ। ਉਹ ਤਾਂ ਮੈਂ ਗਲਤੀ ਮੰਨਦੀ ਆ, ਚੱਲ ਨਹੀਂ ਸੱਦਿਆ ਗਿਆ ਮੈਥੋਂ। ਹੁਣ ਤੈਨੂੰ ਮੂਹਰੇ ਲੱਗ ਕੇ ਭਾਈ ਕਰਨਾ ਪਊ, ਜਾਂ ਤਾਂ ਉਹਨੂੰ ਸਮਝਾ ਤੇ ਨਹੀਂ ਭਾਈ ਫਿਰ ਮੇਰਾ ਤਾਂ ਇੱਕ ਪਾਸਾ ਕਰਾ ਦੇ।
ਹਾਂ, ਚੰਗਾ ਕਰਨਾ ਤਾਂ ਅਸੀਂ ਕਰਨਾ, ਮਾੜੇ ਥਾਂ ਬਲਦੀ ਦੇ ਬੂਥੇ ਮੈਂ ਵੱਜਾਂ। ਤੂੰ ਬਾਹਲੀ ਸਿਆਣੀ ਆ ਕੁਛ।
ਕੋਈ ਨੀ, ਬਸ ਮੈਂ ਤਾਂ ਇੱਥੋਂ ਮਾਫੀ ਚਾਹੁੰਦੀ ਆ ਵੀ ਜਿਹੜੀ ਮੈਥੋਂ ਹੋ ਗਈ ਬਸ ਉਹ ਮਗਰ ਲੱਗ ਗਈ। ਉਹੀ ਗੱਲ ਅੱਜ ਕੱਲ ਜਵਾਕਾਂ ਦੀ ਵੀ ਰੱਖਣੀ ਪੈਂਦੀ ਐ। ਤੇ ਹੁਣ ਤਾਂ ਤੈਨੂੰ ਭਾਈ ਇਹ ਗੱਲ ਮੇਰੀ ਮੰਨਣੀ ਪਊ। ਹੁਣ ਤਾਂ ਤੈਨੂੰ ਜਾ ਕੇ ਉਹਨੂੰ ਜਾਂ ਤਾਂ ਸਮਝਾ ਦੀ ਬਸ, ਤੇ ਜਾ ਮੇਰੇ ਘਰੇ ਨਾ ਵੜੇ।
ਤੇ
ਮੈਂ ਤਾਂ ਕੁਛ ਕਰਾਉਣਾ ਹੀ ਨਹੀਂ ਉਹ ਤੋਂ ਹੁਣ, ਜਦੋਂ ਮੇਰੇ ਆਖੇ ਨਹੀਂ ਲੱਗਦੀ।
ਨੀ ਘਰੇ ਕਿਵੇਂ ਨਾ ਵੜੇ, ਫੇਰ ਕਿਹੜਾ ਤੁਰੇ ਜਾਂਦੇ ਨੂੰ ਵਿਆਹ ਲੇਗੀ? ਮਸਾਂ ਤਾਂ ਰਿਸ਼ਤਾ ਹੋਇਆ, ਵਿਆਹ ਗਿਆਗਾ। ਆਏ ਵੀ ਨਾ ਆਖ ਵੀ ਘਰੇ ਨਾ ਵੜੇ। ਐਦੂ ਤਾਂ ਅਗਲੇ ਨੂੰ ਕਹਿ ਦੇ ਵੀ ਭਾਈ ਤੁਸੀਂ ਆਪ ਦੀਆਂ ਦੋ ਲਾ ਕੇ ਖਾ ਲਓ, ਅਸੀਂ ਆਪ ਦੀਆਂ ਖਾ ਲਾਂਗੇ।
ਬਸ ਉਹ ਤਾਂ ਹੁਣ ਮੈਂ ਤਾਂ ਤੇਰੇ ਤੇ ਸਿੜਤੀ, ਜਿਵੇਂ ਤਾਂ ਇੱਥੋਂ ਸੁਲਝਦਾ ਸਾਡਾ ਸੁਲਝਾ ਦੇ।
ਭਾਬੀ, ਕੀ ਕਸੂਰ ਆ ਮੇਰਾ? ਆਏ ਭਾਬੀ, ਮੇਰੀ ਮਾਂ ਉੱਡ ਗਈ, ਖੋਲ ਦੇ ਮੈਨੂੰ।
ਲੈ ਨਪੁੱਤੀ ਪਾਣੀ ਪਾਣੀ ਕਰਦੀ ਆ, ਨੀ ਕਿਤੇ ਪਾਣੀ ਪਿਆ ਹੀ ਦਿੰਨੀ ਆ, ਹੋਰ ਨਾ ਕਿਤੇ ਮਰ ਜੇ, ਸਾਹ ਸੁੱਕ ਜੇ, ਕਿਤੇ ਮੇਰੇ ਗਲ ਹੀ ਪੈ ਜੇ ਖੂਨ ਖਰਾਬਾ। ਜੈ ਵੱਡੀ ਨੂੰ ਨੀ ਕਾਹਦੇ ਚ ਪਾਣੀ ਪਿਆਵਾਂ? ਨੀ ਆ ਇੱਥੇ ਇੱਕ ਉਹ ਪਿਆ ਸੀ, ਆਹ ਆਹ ਸਹੀ ਆ, ਆਹ ਮਟਕਾ ਜਿਹਾ ਭਰ ਕੇ ਧਰ ਦਿੰਨੀ ਆ ਤੇ ਆਪੀ ਚੱਕ ਚੱਕ ਕੇ ਪੀ ਲਿਆ ਕਰੂ। ਹਾਏ ਨਪੁੱਤੀ ਨੇ ਬਦਲੇ ਲੈ ਰੱਖਿਆ। ਨੀ ਇਹਦਾ ਕੀ ਹੱਲ ਕਰਾਂ? ਮੈਨੂੰ ਤਾਂ ਲੱਗਦਾ ਜਿੰਨਾ ਚਿਰ ਇਹਦਾ ਭਰਾ ਨਹੀਂ ਆਉਂਦਾ, ਇਹਦਾ ਤਾਂ ਕੋਈ ਨਾ ਕੋਈ ਹੱਲ ਕਰਨਾ ਪਊਗਾ, ਇਹਦਾ ਤਾਂ ਮੰਜੂ ਠੱਪਣਾ ਹੀ ਪਊਗਾ। ਨੀ ਰਹਿੰਦੀ ਖੁੰਦੀ ਉੱਤੋਂ ਚਾਚੀ, ਨੀ ਵਧੀਆ ਹੋ ਗਿਆ ਨਪੁੱਤੀ ਸਾਡੇ ਘਰੇ ਨਹੀਂ ਆਉਂਦੀ। ਉਦਣ ਡਿੱਗ ਗਈ, ਲੱਤ ਟੁੱਟ ਜਾਂਦੀ, ਸਮਾਰ ਕੇ ਚੂਲਾ ਚਾਲਾ ਟੁੱਟ ਜਾਂਦਾ, ਆਪੀ ਬਿੜਕਾਂ ਲੈਣੋਂ ਹਟ ਗਈ, ਉਹ ਤਾਂ ਮੈਂ ਹਟਾਤੀ। ਹੁਣ ਰਹਿੰਦੀ ਖੁੰਦੀ ਇਹੀ ਰਹਿ ਗਈ, ਇਹਦਾ ਕੀ ਹੱਲ ਕਰਾਂ? ਮੈਨੂੰ ਤਾਂ ਸਮਝ ਨਹੀਂ ਆਉਂਦੀ, ਦਿਮਾਗ ਖਰਾਬ ਕੀਤਾ ਪਿਆ। ਨੀ ਆਉਣੀ ਆ ਜੈ ਵੱਡੇ ਦੀ, ਪਾਣੀ ਨੂੰ ਕਿਹੜਾ ਮਰਦੀ ਆ ਤੂੰ? ਆਉਣੀ ਆ ਫਿਲਟਰ ਵਾਲਾ ਪਾਣੀ, ਇਹਨੂੰ ਤਾਂ ਟੂਟੀ ਵਾਲਾ ਪਾਣੀ ਹੀ ਦਿੰਨੀ ਆ। ਨੀ ਊਂ ਇਹਨੇ ਕੀ ਕਰਨਾ? ਹਾਏ ਹਾਏ ਨੀ ਮੇਰਾ ਤਾਂ ਕੰਮ ਵੀ ਸਾਰੇ ਉਵੇਂ ਪਏ ਆ, ਨਪੁੱਤੀ ਕੰਮ ਵੀ ਨਹੀਂ ਕਰਨ ਦਿੰਦੀ। ਇੱਕ ਜੀ ਤਾਂ ਐਂ ਕਰਦਾ, ਇਹਦਾ ਇੱਕੋ ਹੀ ਹੱਲ ਆ, ਇਹਨੂੰ ਨਾ ਬੰਨ ਬੁੰਨ ਦਿੰਨੀ ਆ। ਜੇ ਤਾਂ ਕਿਤੇ ਮੈਂ ਆਏ ਗਰਮੀ ਚ ਅੰਦਰ ਤਾੜਤੀ, ਊਂ ਅਟੈਕ ਟੂਕ ਆ ਗਿਆ, ਮਰ ਜੂਗੀ। ਇਹਨੂੰ ਬੰਨ ਦਿੰਨੀ ਆ ਕੁਰਸੀ ਨਾਲ, ਚੱਲ ਫੇਰ ਦੇਖੋ ਕੀ ਬਣਦਾ। ਨਾਲੇ ਮਾੜਾ ਜਿਹਾ ਇਹਦੇ ਭਰਾ ਨੂੰ ਤਾਂ ਫੋਨ ਲਾ ਕੇ ਦੇਖਾਂ, ਬਿੜਕ ਤਾਂ ਲੈ ਲਾਂ ਵੀ ਕਿੱਥੇ ਆ, ਕਿੰਨੇ ਦਿਨਾਂ ਬਾਅਦ ਆਊਗਾ। ਉਹਦਾ ਕੀ ਪਤਾ ਬਿਨਾਂ ਦੱਸੇ ਆ ਵੜੇ ਤੇ ਮੁੜ ਕੇ ਮੇਰਾ ਵੀ ਘਰ ਉੱਜੜ ਜੇ। ਚੱਲ ਪਿਆ ਦਾ ਪਾਣੀ। ਆ ਗਈ ਨੀ ਆ ਗਈ।
ਨਾ ਫਿਰ ਲੈਣ ਨਹੀਂ ਗਏ ਉਹਨੂੰ?
ਜਦੋਂ ਫੋਨ ਹੀ ਨਹੀਂ ਚੱਕਦੀ, ਮੁੰਡੇ ਨੂੰ ਆਖਿਆ ਉਹਦੇ ਨਾਲ ਤਾਂ ਭਾਵੇਂ ਕੋਈ ਗੱਲ ਕਰਦੀ, ਉਹ ਮੇਰਾ ਤਾਂ ਫੋਨ ਹੀ ਨਹੀਂ ਚੱਕਦੀ। ਜਦੋਂ ਮੈਨੂੰ ਇੱਥੇ ਨੀ ਮੂੰਹ ਬੋਲਦੀ ਗਈ ਤੇ ਕੀ ਪਤਾ ਹੈ।
ਕੋਈ ਨਹੀਂ, ਮੈਂ ਜਾਊਂਗੀ, ਮੈਂ ਲਿਆਉਂਗੀ ਗੱਲ ਕਰਕੇ, ਨਾਲੇ ਉਹਦੇ ਭਰਾ ਭਰਜਾਈ ਦੇ ਸਾਹਮਣੇ ਸਾਰੀ ਗੱਲ ਕਰੂੰ, ਭਾਈ ਕੰਮ ਨਹੀਂ ਕਰਦੀ ਇਹ।
ਹਾਂ।
ਫੇਰ ਮੈਂ ਲੈ ਕੇ ਆਉਂਗੀ ਤੇ ਇੱਥੇ ਲਿਆ ਕੇ ਛੱਡ ਜੂੰਗੀ, ਤੇ ਜੇ ਉਦੋਂ ਬਾਅਦ ਤੂੰ ਬੋਲੀ ਐ ਤਾਂ ਤੂੰ ਹਿਸਾਬ ਲਾ ਲਾ, ਫਿਰ ਤੇਰੀ ਗੁੱਤਨੀ ਫੜੂੰਗਾ।
ਮੈਂ ਤਾਂ ਕੁਛ ਨਹੀਂ ਬੋਲਦੀ ਭਾਈ, ਆਪਦਾ ਮੁੰਡੇ ਨੂੰ ਰੋਟੀ ਫੜਾਇਆ ਕਰੇ, ਕੋਈ ਉਹਦਾ ਲੀੜਾ ਕੱਪੜਾ ਧੋਇਆ ਕਰੇ। ਚੱਲ ਮੈਂ ਤਾਂ ਆਪਦੀਆਂ ਦੋ ਚੱਕ ਕੇ ਖਾ ਹੀ ਲੈਣੀਆਂ, ਖਾ ਲਿਆ ਕਰ, ਬਸ ਮੁੰਡੇ ਦਾ ਉਹ ਕਰੇ, ਉਹ ਤਾਂ ਮੁੰਡੇ ਨੂੰ ਵੀ ਨੀ ਪੁੱਛਦੀ ਫਿਰ।
ਸਾਰਾ ਕੁਛ ਹੀ ਕਰੂਗੀ, ਸਾਰੀ ਗੱਲ ਕਰਕੇ ਲਿਆਉ। ਜੇ ਤਾਂ ਉਹਨਾਂ ਨੇ ਕਹਿਤਾ ਵੀ ਹਾਂ ਸਾਡੀ ਕੁੜੀ ਇੰਨਾ ਕੰਮ ਕਰੂਗੀ ਤਾਂ ਤਾਂ ਲਿਆਉਂਗੀ, ਨਹੀਂ ਅਗਲੇ ਨੂੰ ਕਹਿ ਦੂੰ ਭਾਈ ਸੋਡੀ ਸੋਡੇ ਘਰੇ, ਸਾਡਾ ਮੁੰਡਾ ਸਾਡੇ ਘਰੇ, ਗੱਲ ਹੀ ਮੁੱਕੀ।
ਬਸ ਮੇਰੇ 'ਚ ਜਿਹੜੀ ਗਲਤੀ ਸੀ, ਹੁਣ ਇਹ ਤਾਂ ਸਾਡਾ ਸੁਧਾਰ ਤੂੰ ਹੀ ਕਰ ਸਕਦੀ ਹੈ, ਨਹੀਂ ਸਾਡਾ ਘਰ ਤਾਂ ਤੈਨੂੰ ਪਤਾ ਹੀ ਹੈ ਬਰਬਾਦ ਹੋਇਆ ਹੀ ਪਿਆ ਬਸ।
ਨਹੀਂ ਮੈਨੂੰ ਤਾਂ ਕਰਨਾ ਹੀ ਪਊ, ਮੈਨੂੰ ਤਾਂ ਆਪਦੇ ਜੰਮਣ ਵਾਲਿਆਂ ਨੂੰ ਰੋਣਾ ਹੀ ਪਊਗਾ, ਫੇਰ ਵੀ ਮੇਰੇ ਭਰਾ ਦਾ ਘਰ ਹੈ, ਮਸਾਂ ਸੱਤਾਂ ਸੁੱਖਾਂ ਦਾ ਇੱਕ ਭਤੀਜਾ।
ਚੱਲ ਕੋਈ ਨਾ, ਬਹਿ ਜਾ, ਮੈਂ ਤੈਨੂੰ ਪਾਣੀ ਦੀ ਘੁੱਟ ਤਾਂ ਲਿਆਵਾਂ, ਮੈਂ ਤਾਂ ਗੱਲਾਂ ਹੀ ਲੈ ਕੇ ਬਹਿ ਗਈ। ਆਉਂਦੀ ਨੂੰ ਲੱਗ ਗਈ।
ਹਾਂ ਹੁਣ ਯਾਦ ਆ ਗਿਆ, ਘੰਟੇ ਤੋਂ ਪਾਣੀ ਦੀ ਘੁੱਟ ਲਿਆ ਦਿਆਂ।
ਭਾਬੀ, ਪਾਣੀ ਦੇ ਦੇ।
ਪਾਣੀ ਚਾਹੀਦਾ? ਆਏਂ ਕਰ, ਮਾਰ ਆਵਾਜ਼ ਨਾ ਉਹਦੀ ਚਾਚੀ ਨੂੰ, ਉਹ ਪਿਲਾ ਕੇ ਜਾਊਗੀ ਤੈਨੂੰ ਪਾਣੀ।
ਭਾਬੀ, ਆ ਖੋਲ ਦੇ ਨਾ, ਕੀ ਚਾਹੁੰਦੀ ਆ ਭਾਬੀ?
ਪਾਣੀ ਚਾਹੀਦਾ ਤੈਨੂੰ? ਲੈ ਪੀ ਪਾਣੀ, ਪੀ ਪਾਣੀ। ਮਰ ਜਾ ਪਰੇ, ਬੜਾ ਨੱਕ 'ਚ ਦਮ ਕਰ ਰੱਖਿਆ ਤੂੰ ਮੈਨੂੰ, ਠੀਕ ਆ?
ਭਾਬੀ।
ਤਪਾ ਮਾਰਿਆ ਸਾਰਾ ਦਿਨ ਚਾਚੀ ਚਾਚੀ ਚਾਚੀ।
ਭਾਬੀ।
ਆਹ ਪਿਆ ਤੇਰਾ ਪਾਣੀ, ਅੱਜ ਤੋਂ ਬਾਅਦ ਇਹੀ ਪਾਣੀ ਤੂੰ ਪੀਏਂਗੀ, ਨਾ ਤੈਨੂੰ ਰੋਟੀ ਨਾ ਤੈਨੂੰ ਪਾਣੀ।
ਭਾਬੀ।
ਤੂੰ ਤਰਸਦੀ ਮਰ ਜਾਏਂਗੀ। ਜਿੰਨਾ ਚਿਰ ਤੇਰਾ ਸਾਹ ਨਹੀਂ ਨਾ ਬੰਦ ਹੁੰਦਾ, ਓਨਾ ਚਿਰ ਤੂੰ ਇਸ ਕਮਰੇ ਦੇ ਵਿੱਚ ਹੀ ਰਹੇਂਗੀ। ਸਮਝ ਲੱਗੀ ਤੈਨੂੰ?
ਭਾਬੀ, ਜੇ ਮੇਰੀ ਕੋਈ ਗਲਤੀ ਆ ਨਾ, ਮੈਨੂੰ ਮਾਫ ਕਰ ਦੇ।
ਗਲਤੀ ਨਹੀਂ, ਕੀ ਕਹਿੰਦੀ ਸੀ ਚਾਚੀ ਨੂੰ?
ਮੈਨੂੰ ਖੋਲ ਦੇ ਹਾਂ।
ਤੁਸੀਂ ਦੇ ਗਿਆ ਤੇਲ ਤੂੰ ਪਾਇਆ ਨਹੀਂ? ਹਾਂ, ਮੈਂ ਪਾਇਆ ਤੇਲ। ਨਹੀਂ ਹੁਣ ਤੂੰ ਕਰ ਕੀ ਲਏਂਗੀ?
ਭਾਬੀ ਨਹੀਂ, ਭਾਬੀ ਮੈਨੂੰ ਖੋਲ ਦੇ, ਭਾਬੀ ਪਲੀਜ਼ ਮੈਨੂੰ ਖੋਲ ਦੇ, ਪਾਣੀ ਪੀਣਾ ਮੈਂ।
ਹੁਣ ਨੀ ਤੂੰ ਖੋਲਦੀ। ਬੜਾ ਲਹੂ ਪੀਤਾ, ਬਹੁਤ ਤਪਾ ਮਾਰਿਆ। ਨਹੀਂ ਤੈਨੂੰ ਮੈਂ ਬਥੇਰਾ ਕਿਹਾ ਸੀ ਵੀ ਤੂੰ ਸਮਝ ਜਾ, ਸਮਝ ਜਾ, ਨਹੀਂ ਸਮਝੀ।
ਭਾਬੀ, ਮੈਂ ਪਾਣੀ ਕਹਿੰਦੀ ਆ।
ਤੂੰ ਮੈਨੂੰ ਤਪਾ ਮਾਰਿਆ, ਹੁਣ ਨਹੀਂ, ਬਹੁਤ ਹੋ ਗਿਆ।
ਭਾਬੀ, ਭਾਰੀ ਹੱਥ ਲਾ ਕੇ ਨਾ ਖੋਲ ਦੇ।
ਜਿੰਨਾ ਚਿਰ ਤੂੰ ਮਰਦੀ ਨਹੀਂ ਨਾ, ਖਹਿੜਾ ਨਹੀਂ ਮੇਰਾ ਛੁੱਟਦਾ, ਓਨਾ ਚਿਰ ਤੇਰਾ ਕੋਈ ਹੱਲ ਨਹੀਂ।
ਨਾਲੇ ਮੈਨੂੰ ਮਾਰ ਕੇ ਤੈਨੂੰ ਕੀ ਮਿਲ ਜੂਗਾ ਭਾਬੀ?
ਨੀ ਸਾਨੂੰ ਬਦਨਾਮ ਕਰਕੇ ਕੀ ਮਿਲ ਜੂਗਾ ਤੈਨੂੰ? ਹੁਣ ਕਿੱਥੇ ਆ? ਆਵਾਜ਼ ਮਾਰ ਚਾਚੀ ਨੂੰ, ਆਊਗੀ ਤੇਰੀ ਚਾਚੀ ਤੈਨੂੰ ਛੁਡਾਉਣ। ਬੜੀ ਹਮਾਇਤਨ ਸੀ ਉਦੋਂ ਤਾਂ ਤੇਰੀ ਚਾਚੀ। ਲੈ ਪੀ ਲੈ ਪਾਣੀ, ਕਰ ਮੂੰਹ, ਲੈ ਲੈ
ਭਾਬੀ, ਮੈਂ ਨਹੀਂ ਪੀਣਾ ਪਾਣੀ।
ਆ ਚੱਕ, ਪੀਣਾ ਪਾਣੀ ਪੀ ਲਈ, ਨਹੀਂ ਤੇਰੀ ਮਰਜ਼ੀ ਆ। ਜੇ ਹੁਣ ਚੂ ਵੀ ਨਿਕਲ ਗਈ ਨਾ, ਹਿਸਾਬ ਲਾ ਲਈ।
ਮੈਂ ਨਹੀਂ ਰੌਲਾ ਪਾਉਂਦੀ, ਮੇਰੇ ਹੱਥ ਖੋਲ ਦੇ, ਮੈਂ ਪਾਣੀ
ਨੀ ਬਸ, ਮੈਥੋਂ ਨੀ ਖੋਲੇ ਜਾਂਦੇ ਹੱਥ, ਮੈਨੂੰ ਹੋਰ ਵੀ ਬਹੁਤ ਕੰਮ ਆ।
ਭਾਬੀ, ਹੱਥ ਤਾਂ ਖੋਲ ਦਿੰਦੀ। ਆ ਭਾਬੀ, ਇਹ ਵੀ ਫੁੱਟ ਗਿਆ। ਹਾਏ ਮੇਰਾ ਪਾਣੀ। ਹਾਏ ਭਾਬੀ, ਨੂੰ ਕੀ ਗਲਤੀ ਕਰਤੀ ਆ? ਤੂੰ ਕਿਹੜੀ ਗਲਤੀ ਦੀ ਸਜ਼ਾ ਦੇਈ ਜਾਂਦੀ ਆ? ਪਤਾ ਨੀ ਭਾਬੀ ਕਿਹੜੀ ਗਲਤੀ ਦੀ ਸਜ਼ਾ ਦੇਈ ਜਾਂਦੀ ਆ। ਰੱਬਾ, ਕਿਉਂ ਇੰਨੀ ਮਾਰੀ? ਭਾਬੀ ਆਇਆ। ਹਾਏ, ਮੇਰੇ ਹੱਥ ਕੁੱਟੇ, ਮੇਰਾ ਪਾਣੀ। ਰੱਬਾ, ਮੈਨੂੰ ਚੱਕ ਲਾ। ਮੈਂ ਵੀ ਕੀ ਲੈਣਾ ਸੀ ਭਾਬੀ ਨੂੰ ਦੇਖ ਕੇ, ਪਤਾ ਨਹੀਂ ਕੀ ਬੈਠ ਕਿਉਂ, ਮੈਂ ਚਾਚੀ ਤੋਂ ਕੀ ਲੈਣਾ ਸੀ। ਆ ਆ ਮੈਂ ਸਾਹ ਮਾਰ ਦਿੰਦੀ ਚਾਚੀ, ਮੈਨੂੰ ਕਿਉਂ ਬਚਾਇਆ ਤੂੰ? ਵੀਰੇ, ਤੂੰ ਹੀ ਆ ਜਾ ਮੇਰੇ ਵਾਸਤੇ। ਰੱਬਾ, ਮੇਰੇ ਵੀਰੇ ਨੂੰ ਭੇਜ ਦੇ। ਆਏ ਵੀਰੇ, ਆ ਜਾ।
ਉਦੋਂ ਦੀ ਤਾਂ ਇੱਥੇ ਮਾਰੀ ਜਾਂਦੀ ਐ ਜਬਲੀਆਂ।
ਲੈ ਪਾਣੀ ਪੀ ਲੈ, ਠੰਡੀ ਹੋ ਜਾ।
ਨਹੀਂ, ਮੈਂ ਤਾਂ ਠੰਡੀ ਐ, ਮੈਨੂੰ ਤਾਂ ਕੀ ਹੋਇਆ ਠੰਡੀ ਨੂੰ? ਗੱਲ ਕਰ ਫਿਰ, ਗੁੱਸਾ ਤਾਂ ਆਉਂਦਾ ਹੀ ਐ। ਤੂੰ ਕਿਵੇਂ ਤੀਜੇ ਦਿਨ ਚੱਕ ਕੇ ਝੋਲਾ ਵਗ ਜਾਨੀ, ਚੱਕ ਕੇ ਝੋਲਾ ਵਗ ਜਾਨੀ। ਤੇਰੇ ਪੇਕੇ ਤਾਂ ਜੇ ਤੇਰੀ ਮਾਂ ਦਾ ਹੱਥ ਦੁਖਦਾ ਤਾਂ ਆ ਜਾ, ਜੇ ਸਿਰ ਦੁਖਦਾ ਤਾਂ ਆ ਜਾ। ਮੇਰਾ ਵੀ ਇਹ ਘਰ ਹੈ ਪੇਕਿਆਂ ਦਾ, ਮੈਨੂੰ ਵੀ ਕਦੇ ਐਂ ਕਹਿ ਦਿਆ ਕਰ ਵੀ ਆ ਜਾ ਬੀਬੀ ਨਾਲ ਦੇ ਕੋਈ ਦੋ ਦਿਨ ਲਾ ਜਾ, ਜਾਂ ਮੈਂ ਆਉਣੀ ਆ ਤੇਰੇ ਕੋਲੇ।
ਬਸ ਕੋਈ ਦਿਮਾਗ ਚੋਂ ਨਿਕਲ ਗਈ। ਮੈਂ ਤਾਂ ਆਪ ਆਦੀ ਹੁੰਦੀ ਔਲਾਦ ਦੇ ਮਗਰ ਲੱਗ ਕੇ ਮੈਂ ਤਾਂ ਤੈਨੂੰ ਵੀ ਭੁੱਲ ਗਈ। ਹੁਣ ਕੰਮ ਤਾਂ ਮੇਰੇ ਤੂੰ ਹੀ ਆਵੇਂਗੀ, ਮੈਨੂੰ ਵੀ ਪਤਾ ਹੈ। ਉਹ ਤੇਰਾ ਭਰਾ ਹੈ, ਸਾਰਾ ਦਿਨ ਉਹ ਮੇਰੇ ਨਾਲ ਲੜੋ ਲੜਾਈ ਹੋਈ ਜਾਂਦਾ। ਕੱਲ ਮੈਂ ਆਖਿਆ ਆਪਾਂ ਚੱਲ ਵੜਦੇ ਆਂ ਅੱਜ, ਤੇ ਆਦਾ ਕਿ ਨਾ, ਮੈਂ ਤਾਂ ਮੈਂ ਉਹਦੇ ਮੱਥੇ ਕਿਵੇਂ ਲੱਗਾ ਜੇ ਤੂੰ ਸੱਦੇ ਹੀ ਨਹੀਂ।
ਆਹੋ ਭਾਈ, ਉਹਨੂੰ ਤਾਂ ਸ਼ਰਮ ਆਉਂਦੀ ਐ, ਮੇਰੇ ਭਰਾ ਨੂੰ ਤਾਂ ਮੇਰੇ ਮੱਥੇ ਨੂੰ, ਫੇਰ ਵੀ ਮੇਰਾ ਭਾਈ ਐ। ਤੈਨੂੰ ਆਏ ਆ ਵੀ ਚੱਲ ਚੰਗਾ ਹਟ ਗਈ ਆਉਣ, ਅੱਖਾਂ ਚੁੰਬਲਦੀ ਸੀ ਜਦੋਂ ਆਉਂਦੀ ਸੀ।
ਚੱਲ ਪੀ ਲੈ ਪਾਣੀ, ਕੋਈ ਨਹੀਂ, ਮੈਂ ਚਾਹ ਦੀ ਘੁੱਟ ਕਰਦੀ ਆ ਫਿਰ ਉਹਨੇ। ਚੰਗਾ।
ਜਾਂ ਬਣਾ ਲਾ।